ਚੜਿਆ ਕਮਰ ਬੇਗ, ਸਿਰ ਜਿਸ ਦਾ ਵਾਂਗਰ ਦੇਗ।
ਲੈ ਤੁਰਿਆ ਭਾਰੀ ਦਸਤੇ ਨੂੰ ਰਾਏ ਯੋਧ, ਰਾਏ ਯੋਧ ਅੱਗੋਂ ਬਲਕਾਰੀ ਸੀ ਰੋਕ ਖਲੋਤਾ ਰਸਤੇ ਨੂੰ ਰਾਏ ਯੋਧ।
ਚੜਿਆ ਕਮਰ ਬੇਗ, ਸਿਰ ਜਿਸ ਦਾ ਵਾਂਗਰ ਦੇਗ।
ਜਿਉਂ ਅੰਬਰੋਂ ਬਿਜਲੀ ਕੜਕੇ, ਲੋਹੇ ਤੇ ਲੋਹਾ ਖੜਕੇ, ਸਮਾਂ ਵਰਨ ਪਤੰਗੇ ਸੜਕੇ, ਕਈ ਛੱਡ ਗਏ
ਲੈ ਤੁਰਿਆ ਭਾਰੀ ਦਸਤੇ ਨੂੰ ਰਾਏ ਯੋਧ, ਰਾਏ ਯੋਧ ਅੱਗੋਂ ਬਲਕਾਰੀ ਸੀ ਰੋਕ ਖਲੋਤਾ
ਸੱਜ ਆਈਆਂ ਨੇ ਪਾਏ
ਚੜਿਆ ਕਮਰ
ਰਸਤੇ ਨੂੰ ਰਾਏ ਯੋਧ।
ਨਾਰਦਾ, ਪਾਏ ਨਾਰਦ ਰਣ ਵਿੱਚ ਗਿੱਧਾ, ਕਲ
ਬੇਗ, ਸਿਰ ਜਿਸ ਦਾ ਵਾਂਗਰ ਦੇਗ।
ਲੈ ਤੁਰਿਆ
ਜੋਗਣਾ ਫਿਰ ਧਿਆਈਆਂ ਨੇ ਪਾਏ ਨਾਰਦਾ।
ਸਿੱਖ ਜਿੱਧਰ ਪੈਂਦੇ ਡਟ ਕੇ, ਕਰ ਦੇਣ ਕਈਆਂ ਦੇ ਝਟਕੇ, ਇਉਂ ਡਿੱਗਣ ਖਾਨਾਂ ਦੇ ਮਟਕੇ, ਜਿਉਂ ਡੁੱਲਦੇ ਰੰਗ ਲਲਾਰਾਂ ਦੇ ਪਏ ਵਰਨ, ਪਏ ਵਰਨ ਬੈਸਤੀ ਹੂਰਾਂ, ਖਾਵਾਰ ਸਿੱਖਾਂ ਸਰਦਾਰਾਂ ਦੇ ਪਏ ਵਰਨ।
ਓ ਪਈ ਹੋਵੇ ਰਣ ਵਿੱਚ ਖੜ ਖੜਾ, ਪਈ ਹੋਵੇ ਰਣ ਵਿੱਚ ਖੜ ਖੜਾ, ਫੁੱਲ ਡਿੱਗਦੇ ਡਾਲੀ ਝੜ ਝੜ, ਕਈ ਡਿੱਗਦੇ ਦੁੰਬੇ ਅੜ ਅੜ, ਲਹੂ ਮਿੱਝਦਾ ਮੱਚ ਗਿਆ ਘਾਣ ਉਥੇ।
ਸਿੱਖਾਂ ਖੂਨੀ, ਸਿੱਖਾਂ ਖੂਨੀ ਹੋਲੀ ਖੇਡੀ, ਕਈ ਤੜਫਣ ਪੈ ਬਲਵਾਨ ਉਥੇ ਸਿੱਖਾਂ ਖੂਨੀ।
ਬਹੁਤੀ ਫੌਜ ਗਈ ਜਾਂ ਮਾਰੀ, ਫਿਰ ਖਾਨ ਨੇ ਤੁਨਕ ਸਵਾਰੀ, ਹੋ ਪਾਗਲ ਗਿਆ ਹੰਕਾਰੀ। ਰਾਏ ਯੋਧ ਤਾਈਂ ਲਲਕਾਰ ਰਿਹਾ, ਕਰ ਤਿਆਰੇ, ਕਰ ਤਿਆਰੇ ਤੁਰ ਦਰਗਾਹ ਦੇ, ਤੈਨੂੰ ਸੱਚਖੰਡ ਵਾਜਾਂ ਮਾਰ ਰਿਹਾ, ਕਰ ਤਿਆਰੇ।
ਰਾਏ ਜੋਧ ਜੱਟ ਡਟਿਆ ਆ ਕੇ, ਫਿਰ ਖਾਨ ਸਾਰਾ ਟਿੱਲ ਲਾ ਕੇ, ਛੱਡੇ ਤੀਰ ਕਮਾਨ ਚੜਾ ਕੇ, ਲੈ ਰੋਕ
ਢਾਲ ਤੇ ਸੂਰੇ ਨੇ ਚੱਲ ਵਾਰ, ਚੱਲ ਵਾਰ ਸ਼ੇਰ ਦਾ ਖਾਨਾ।
Hello friends, Market Ka Gyani live from the Investment Summit. Commodities,
Microcaps, trends, trends.
Hi, क्या हम भी आपके फ्रेंड्स और ट्रेंड्स में शामिल हो सकते हैं? आप कौन? Bajaj Finserv A M C से। Tell me one thing. Why follow trends when you can invest in mega trends?
Mega trends? See, trends आते जाते रहते हैं, मेगा ट्रेंड्स दुनिया बदल देते हैं।
सिर्फ बजाज फिनसर्व म्यूचुअल फंड में है मेगा ट्रेंड्स का फर्क,
यानी वो ट्रेंड्स जो दुनिया बदल सकते हैं।
बोला था ना, फर्क है।
म्यूचुअल फंड निवेश बाजार के जोखिमों के अधीन है। योजना से जुड़े सभी दस्तावेजों को ध्यान से पढ़ें।
ਜੋ ਆਸ਼ਿਕ ਜੰਨਤ ਹੂਰਾਂ ਦਾ ਸਿੱਖ ਛੇਵੇਂ, ਸਿੱਖ ਛੇਵੇਂ ਗੁਰ ਦੇ ਜੋਧੇ, ਝੱਟ ਪੰਧ ਮਕਾਤਾ ਦੂਰਾਂ ਦਾ ਸਿੱਖ ਛੇਵੇਂ।
ਜਦ ਸਿੱਖ ਤੋਂ ਮਰ ਗਿਆ ਖਾਨ, ਖਾਲੀ ਹੋ ਗਿਆ ਝੱਟ ਮੈਦਾਨ। ਸਤਿਗੁਰ ਜੀ ਰਣ ਵਿੱਚ ਆਣ, ਰਾਏ ਯੋਧ ਨੂੰ ਆਖਣ ਧੰਨ ਹੈ ਤੂੰ ਜੈ ਤੇਰੀ, ਜੈ ਤੇਰੀ ਗੁਰਮੁਖ
ਸਿੱਖਾ, ਸਿਰ ਦਿੱਤਾ ਖਾਨ ਦਾ ਭੰਨ ਹੈ ਤੂੰ ਜੈ ਤੇਰੀ।
ਦੋਵਾਂ ਪਾਸਿਆਂ ਤੋਂ ਮੈਦਾਨ ਦੇ ਵਿੱਚ ਜੰਗ ਹੋ ਰਹੀ। ਇੱਕ ਬੰਨੇ ਹੰਕਾਰ ਲੱਗਦਾ ਲੜ ਰਿਹਾ ਤੇ ਦੂਜੇ ਬੰਨੇ ਕਰਤਾਰ ਲੜ ਰਿਹਾ। ਹੰਕਾਰ ਔਰ ਕਰਤਾਰ ਦੋਵਾਂ ਬੰਨਿਆਂ ਤੋਂ ਜਿੱਤ ਕਰਤਾਰ ਦੀ ਹੁੰਦੀ ਹੈ, ਭਾਵੇਂ ਆਪਣੀ ਸੰਖਿਆ ਥੋੜੀ ਸੀ ਸਿੱਖਾਂ ਦੀ। ਜਦੋਂ ਦੁਨੀਆ ਦੇ ਮਾਲਕ ਛੇਵੇਂ ਪਾਤਸ਼ਾਹ ਵੇਂਦਿਆਂ ਵੇਂਦਿਆਂ ਇਸ ਜੰਗ ਦੇ ਵਿੱਚ ਆਏ, ਰਾਏ ਜੋਧ ਨੇ ਮਾਰੀ ਤਲਵਾਰ ਤੇ ਥੱਲੇ ਸੁੱਟ ਦਿੱਤਾ, ਸਿਰ ਭੰਨ ਕੇ ਸੁੱਟਤਾ ਇਸ ਖਾਨ ਦਾ ਜਿਹੜਾ ਬਹੁਤਾ ਹੰਕਾਰੀ ਸੀ। ਲਲਾ ਬੇਗ ਦਾ ਇਹ ਛੋਟਾ ਭਰਾ ਮਾਰਿਆ ਗਿਆ। ਹੁਣ ਅੱਗੇ ਚੱਲੀਏ, ਅੱਗੇ ਕੀ ਹੋਇਆ ਵੇਖਿਆ, ਜਦੋਂ ਪਿਓ ਮਰਿਆ ਹੋਵੇ ਨਾ ਤੇ ਪੁੱਤ ਸਾਹਮਣੇ ਵੇਂਦਾ ਉਹਦੀ ਲਾਸ਼ ਨੂੰ ਵੀ ਗੱਲ ਬੜੀ ਮਾੜੀ ਹੋ ਗਈ, ਹੁਣ ਮੈਂ ਕੀ ਕਰਾਂ, ਉਹ ਮੇਰਾ ਰਹਿਣ ਦਾ ਮੇਰਾ ਜਿਊਣ ਦਾ ਕੋਈ ਫਾਇਦਾ ਨਹੀਂ, ਜੇ ਮੇਰਾ ਪਿਓ ਹੀ ਉਹਨਾਂ ਮਾਰਤਾ ਸਿੱਖਾਂ ਨੇ, ਮੈਂ ਇੱਥੇ ਜਿਉਂ ਕੇ ਕੀ ਲੈਣਾ, ਮੈਂ ਤੇ ਬੜੇ ਬੜੇ ਪੈਂਤੜੇ ਬੰਨ ਕੇ ਆਇਆ। ਇਹ ਮੁੰਡਾ ਜਿਹੜਾ, ਇਹਦਾ ਨਾਂ ਸ਼ਮਸ ਬੇਗ ਹੈ, ਇਹ ਕਮਰ ਬੇਗ ਦਾ ਮੁੰਡਾ, ਇਹ ਭਲਵਾਨੀ ਵੀ ਕਰਦਾ, ਤਕੜਾ ਕੱਦ, ਤਕੜਾ ਜਵਾਨ, ਖਾਣਾ ਪੀਣਾ ਖੁੱਲਾ, ਹਰ ਇੱਕ ਬੰਦੇ ਨੂੰ ਇਹ ਟਿੱਚ ਸਮਝਦਾ। ਹਸਨ ਖਾਂ ਖਲੋਤਾ, ਪਹਿਲੋਂ ਸਤਿਗੁਰਾਂ ਲਈ ਵੇਖਿਆ, ਰਾਏ ਜੋਧ ਨੂੰ ਜਾ ਕੇ ਥਾਪੜਾ ਦਿੱਤਾ। ਹਸਨ ਖਾਂ ਮੈਂ ਕਹਿਣ ਲੱਗਾ, ਵਾਹ ਭਈ ਇਹ ਵੀ ਜਿੱਤ ਪ੍ਰਾਪਤ ਕਰ ਗਿਆ। ਪਿੱਛੇ ਖਲੋਤਾ ਜੰਗ ਨੂੰ ਵੇਖਣ ਡਿਆ। ਜਦੋਂ ਦੂਜੀ ਵਾਰ ਉਹ ਮੁੰਡਾ ਤਿਆਰੀ ਕਰਕੇ ਆਉਣ ਡਿਆ, ਇਧਰਲੇ ਬੰਨਿਓ ਵੇਖਿਆ ਕਿ ਹੁਣ ਸਤਿਗੁਰਾਂ ਕਿਹੜਾ ਬੰਦਾ ਘੱਲਣਾ, ਕਿਹਨੂੰ ਘੱਲਣਾ। ਜਦੋਂ ਛੇ ਹਜ਼ਾਰ ਫੌਜ ਲੈ ਕੇ ਤੁਰਿਆ ਆਉਂਦਾ ਸ਼ਮਸ ਬੇਗ, ਇਹ ਕਮਰ ਬੇਗ ਦਾ ਛੋਟਾ ਮੁੰਡਾ, ਇਹ ਤੋਂ ਵੀ ਇੱਕ ਛੋਟੇ ਮੁੰਡੇ ਨੇ ਆਉਣਾ, ਉਹ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ। ਛੋਟਾ ਮੁੰਡਾ ਕਮਰ ਬੇਗ ਦਾ ਸ਼ਮਸ ਬੇਗ ਜਦੋਂ ਘੋੜੇ ਤੇ ਸਵਾਰ ਤੁਰਿਆ ਆਉਂਦਾ, ਆਂਦਾ ਅੱਜ ਲੱਗ ਜੂ ਪਤਾ, ਅੱਜ ਜਾਂ ਮੈਂ ਤੇ ਜਾਂ ਸਿੱਖਾਂ ਦਾ ਗੁਰੂ ਜਾਂ ਜਿਹੜਾ ਉਹ ਵਿਧੀਆ ਉਹਦੇ ਨਾਲ ਵੇਖਿਆ ਜਾਊ। ਇੰਨਾ ਹੰਕਾਰੀ ਬੰਦਾ, ਇੰਨੀ ਵੱਡੀ ਗੱਲ ਕਰਨ ਵਾਲਾ ਬੰਦਾ ਘੋੜੇ ਤੇ ਸਵਾਰ ਹੋ ਕੇ ਆਪਣੀ ਫੌਜ ਨੂੰ ਲੈ ਕੇ ਡੌਰੂ ਖੜਕਾਉਂਦਾ, ਜੈ ਅਲੀ ਦੇ ਨਾਰੇ ਲਾਉਂਦਾ ਅੱਗੇ ਨੂੰ ਵਧਿਆ। ਹਸਨ ਖਾਂ ਕਹਿੰਦਾ, ਮਹਾਰਾਜ ਸੱਚਿਆ ਪਾਤਸ਼ਾਹ, ਉਹ ਜਿਹੜਾ ਮੁੰਡਾ ਆਉਂਦਾ ਨਾ ਬੜਾ ਤਕੜਾ। ਪਹਿਲੀ ਤੇ ਗੱਲ ਉਹ ਜਦੋਂ ਹਥਿਆਰ ਤੇ ਹਥਿਆਰ ਹੀ ਮਾਰਦਾ, ਉਹ ਨਾਲ ਦਾ ਜਿਹੜਾ ਗੜੀ ਦੁਸ਼ਮਣ ਹੁੰਦਾ ਉਹਦਾ ਹਥਿਆਰ ਹੀ ਤੋੜ ਕਰਦਾ, ਸੁੱਟ ਦਿੰਦਾ ਦੋ ਟੋਟੇ ਕਰਕੇ। ਤੇ ਦੂਜੀ ਗੱਲ, ਜਦੋਂ ਉਹਦਾ ਹਥਿਆਰ ਟੁੱਟ ਜਾਂਦਾ ਫਿਰ ਉਹ ਘੋੜੇ ਤੋਂ ਉਤਰ ਕੇ ਥਾਪੀ ਮਾਰਦਾ, ਆ ਇੱਧਰ ਕੱਲੇ ਨਾ ਕੱਲਾ ਵੇਖੀਏ। ਤੇ ਜਦੋਂ ਉਹ ਥਾਪੀ ਮਾਰਦਾ ਫਿਰ ਉਹ ਦੁਸ਼ਮਣ ਨੂੰ ਫੜ ਕੇ ਧਰਤੀ ਦੇ ਵਿੱਚ ਮੂੰਹ ਧਸਾ ਕੇ ਤੇ ਮਾਰ ਕਰਦਾ, ਜਾਨੋਂ ਹੀ ਮੁਕਾ ਦਿੰਦਾ। ਇਸ ਮੁੰਡੇ ਵਾਸਤੇ ਉਹ ਜਿਹੜਾ ਆਉਂਦਾ ਲਲਾ ਬੇਗ ਦਾ ਭਤੀਜਾ, ਉਹਦੇ ਵਾਸਤੇ ਕੀ ਚਾਹੀਦਾ? ਕਿਹੜਾ ਬੰਦਾ ਘੱਲਾਂਗੇ ਆਪਾਂ? ਸਤਿਗੁਰ ਹੱਸੇ, ਕਹਿਣ ਲੱਗੇ ਹਸਨ ਖਾਂ ਤੇ ਕਰਤਾਰ ਨੂੰ ਪਤਾ ਕਿਹੜਾ ਬੰਦਾ ਜਾਵੇਗਾ। ਉਹ ਵੇ ਸਾਡਾ ਬਹਾਦਰ ਬਾਬਾ ਬਿਧੀ ਚੰਦ ਜੀ ਖਲੋਤੇ ਆ। ਅਜੇ ਬਾਬਾ ਜੀ ਪਰਾਂ ਹੀ ਖੜੇ ਸੀ। ਕਹਿਣ ਲੱਗਾ ਜੀ ਇਹਦਾ ਹੀ ਲਾਹੌਰ ਦੀਆਂ ਗਲੀਆਂ ਦੇ ਵਿੱਚ ਨਾਂ ਲਿਆ ਜਾਂਦਾ, ਬਿਧੀ ਚੰਦ ਬਿਧੀ ਚੰਦ ਘੋੜੇ ਲੈ ਗਿਆ, ਇਹ ਉਹੋ ਹੀ ਆ। ਕੱਲ ਮੇਰੇ ਇਹਨਾਂ ਚਪੇੜ ਵੀ ਮਾਰੀ, ਮੋਢੇ ਦੇ ਉੱਤੇ ਧੱਫਾ ਮਾਰਿਆ, ਮੇਰੀ ਜਾਨ ਕੱਢਤੀ ਸੀ, ਇਹ ਆ ਬਾਬਾ ਬਿਧੀ ਚੰਦ। ਸਤਿਗੁਰ ਹੱਸ ਕੇ ਕਹਿਣ ਲੱਗੇ ਹਸਨ ਖਾਂ ਤੂੰ ਵੀ ਦਰਸ਼ਨ ਕਰ ਲੈ, ਹੁਣ ਇਹਨੇ ਮੈਦਾਨ ਨੂੰ ਜਾਣਾ ਹੈ। ਇੱਕ ਪਾਸਿਓਂ ਬਾਬਾ ਬਿਧੀ ਚੰਦ ਜੀ ਦਾ ਤਿਆਰਾ ਕਰਾਤਾ, ਦੂਜੇ ਪਾਸਿਓਂ ਸ਼ਮਸ ਬੇਗ ਆ ਰਿਹਾ, ਆਮੋ ਸਾਹਮਣੀਆਂ ਫੌਜਾਂ, ਸਿੱਖ ਜਿਹੜੇ ਉਹ ਸਵਾਇਕ ਆ, ਇੱਧਰ ਛੇ ਹਜ਼ਾਰ ਦਾ ਇਕੱਠ ਲੈ ਕੇ ਸ਼ਮਸ ਬੇਗ ਮੈਦਾਨ ਦੇ ਵਿੱਚ ਆਇਆ। ਜੈ ਅਲੀ ਦੇ ਨਾਰੇ ਸਤਿਗੁਰਾਂ ਨੇ ਬੋਲੇ ਸੋ ਨਿਹਾਲ ਦੇ ਜਕਾਰੇ ਛੱਡ ਕੇ ਆਮੋ ਸਾਹਮਣਾ ਮੁਕਾਬਲਾ ਹੇ ਐਉਂ।
ਮਰਿਆ ਵੇਖ ਪਿਤਾ ਦੇ ਤਾਈਂ ਸ਼ਮਸ਼ ਬੇਗ ਰਣ ਜੁੱਟ ਪਿਆ, ਗੁੱਸੇ ਵਿੱਚ ਪਾਗਲ ਹੰਕਾਰੀ ਆਣ ਸਿੱਖਾਂ ਤੇ ਟੁੱਟ ਪਿਆ।
ਕਹਿੰਦਾ ਬਚ ਕੇ ਜਾਣ ਨੀ ਦੇਣਾ ਸਿਖੜੇ ਹੰਕੜ ਖਾਨਾਂ ਨੂੰ, ਖਾਨੋਂ ਰੱਖ ਲੋ ਸ਼ਾਨ ਸ਼ਰਾ ਦੀ, ਵਾਰ ਕੀਮਤੀ ਜਾਨਾਂ ਨੂੰ।
ਓ ਲੈ ਲੋ ਜਾਂ ਜਰਨੈਲ ਦਾ ਬਦਲਾ ਜਾਂ ਜਿੰਦੜੀਆਂ ਵਾਰ ਦਿਓ, ਮੁੱਠੀ ਕੋ ਸਿੱਖਾਂ ਨੂੰ ਢਾਹ ਕੇ ਕਰ ਜੰਨਤ ਤੋਂ ਪਾਰ ਦਿਓ।
ਗੁੱਸੇ ਵਿੱਚ ਖਾਨ ਦੇ ਤੀਰਾਂ ਕਹਿਰ ਮੀਂਹ ਬਰਸਾਇਆ ਏ, ਬਿਧੀ ਚੰਦ ਨੇ ਬਦਲ ਪੈਂਤੜਾ ਸ਼ਮਸ਼ ਨੂੰ ਅਟਕਾਇਆ ਏ।
ਸੰਭਲ ਖਾਨਾ ਸਿੱਖ ਨਹੀਂ ਡਰਦੇ, ਰੋਕ ਲੈਣ ਹੜ ਚੜਿਆਂ ਨੂੰ।
ਓਹੋ ਵਾਹ ਵਾਹ,
ਸੰਭਲ ਖਾਨਾ ਸਿੱਖ ਨਹੀਂ ਡਰਦੇ, ਰੋਕ ਲੈਣ ਹੜ ਚੜਿਆਂ ਨੂੰ।
ਡਰਦੇ
ਸੱਚੇ ਆਸ਼ਕ ਠਿੱਲ ਪੈਂਦੇ ਨੇ, ਨਹੀਂ ਪਰਖਦੇ ਘੜਿਆਂ ਨੂੰ।
ਆ ਘੜੀਆਂ
ਸਿੱਖਾਂ ਦੇ ਤੀਰਾਂ ਦੇ ਅੱਗੇ ਉੱਡਦੇ ਖਾਨ ਲਟੇਰੇ ਸੀ, ਕੋਈ ਬਣਦਾ ਗਾ ਨਹੀਂ ਦਿਸਦਾ, ਸਿੱਖਾਂ ਐਸੇ ਘੇਰੇ ਸੀ।
ਓ ਲੱਗ ਗਈ ਲੋਥਾਂ ਦੀ ਮੰਡੀ, ਹੋਣੀ ਘੂਰ ਡਰਾਉਂਦੀ ਹੈ। ਗੁੱਸੇ 'ਚ ਲੋਹੇ ਲਾਖੇ ਖਾਨ ਨੂੰ ਜਿੱਤ ਨਜ਼ਰ ਨਾ ਆਉਂਦੀ ਹੈ।
ਪਾ ਕੇ ਵੱਟ ਮੱਥੇ ਤੇ ਆਖੇ, ਬਿਧੀਆ ਤੂੰ ਨਹੀਂ ਜਾ ਸਕਦਾ, ਮੇਰੇ ਤੀਰਾਂ ਕੋਲੋਂ ਤੈਨੂੰ ਗੁਰੂ ਵੀ ਨਹੀਂ ਬਚਾ ਸਕਦਾ।
ਓ ਬਿਧੀ ਚੰਦ ਕਹੇ ਖਾਨ ਬੱਚਿਆ ਓਏ, ਸਿੱਖ ਜਿੱਤੇ ਨਹੀਂ ਜਾ ਸਕਦੇ।
ਵਾਹ,
ਬਿਧੀ ਚੰਦ ਕਹੇ ਖਾਨ ਬੱਚਿਆ, ਸਿੱਖ ਜਿੱਤੇ ਨਹੀਂ ਜਾ ਸਕਦੇ।
ਸਿੱਖ।
ਸੱਚ ਭਾਣ ਨੂੰ ਕੂੜ ਦੇ ਬੱਦਲ ਕਦੇ ਵੀ ਨਹੀਂ ਛਪਾ ਸਕਦੇ।
ਲੱਖ ਮਿਰਗਾਵਲੀ ਹੋਏ ਇਕੱਠੀ, ਸ਼ੇਰ ਕਦੇ ਵੀ ਡਰਦਾ ਨਹੀਂ। ਸੱਪ ਬਰੇ ਮਿਨ ਮਣੀ ਨੀ ਦਿੰਦਾ, ਅਣਖੀ ਤਾਨਾ ਜਰਦਾ ਨਹੀਂ।
ਓ ਡਟ ਗਏ ਦੋ ਸ਼ੇਰ ਬਹਾਦਰ, ਅਣਖੀ ਪੁੱਤਰ ਮਾਵਾਂ ਦੇ। ਖੜ ਗਈਆਂ ਫੌਜਾਂ ਰਣ ਦੇ ਅੰਦਰ, ਦੇਖਣ ਲਈ ਬਲ ਬਾਵਾਂ ਦੇ।
ਚੰਦ ਨੇ ਬਦਲ ਪੈਂਤੜਾ ਐਦਾਂ ਦਾ ਚਲਾ ਦਿੱਤਾ, ਲੱਤ ਉੱਤੇ ਲੱਤ ਧਰ ਕੇ ਸੂਰੇ ਚੀਰ ਖਾਨ ਦੇ ਪਾ ਦਿੱਤਾ।
ਫਿਰ
ਓਏ ਅੱਖ ਬਚਾ ਕੇ ਦਾਅ ਲਗਾ ਕੇ ਵਾਰ ਸੂਰਮੇ ਕਰਦੇ ਨੇ, ਇੱਕ ਦੂਜੇ ਦੀਆਂ ਧੌਲਾਂ ਯੋਧੇ ਹਾਸੇ ਹੱਸ ਕੇ ਯਰਦੇ ਨੇ।
ਅੱਧ ਵਿੱਚੋਂ ਦੋ ਫਾੜੇ ਕੀਤੇ, ਹੋ ਗਏ ਪਾਰ ਨਤਾਰੇ ਨੇ।
ਗੁਰਮੁਖ ਸਿੰਘਾ ਖਾਨ ਮਰ ਗਿਆ, ਸਿੱਖਾਂ ਛੱਡੇ ਜਕਾਰੇ ਨੇ।
ਗੁਰਮੁਖ ਸਿੰਘਾ ਖਾਨ ਮਰ ਗਿਆ, ਸਿੰਘਾਂ ਛੱਡੇ ਜਕਾਰੇ।
ਇੱਕ ਬੰਨੇ ਹੰਕਾਰ ਬੜਾ ਤਕੜਾ ਸੀ ਤੇ ਘੋੜੇ ਦੇ ਚੜ੍ਹ ਕੇ ਜਦੋਂ ਆਇਆ ਤੇ ਦੋਵੇਂ ਜਾਣੇ, ਇੱਕ ਬੰਨੇ ਬਾਬਾ ਬਿਧੀ ਚੰਦ, ਦੂਜੇ ਬੰਨੇ ਸ਼ਮਸ਼ ਬੇਗ ਹੈ, ਜਿਹਨੂੰ ਹਸਨ ਖਾਨ ਨੇ ਆਖਿਆ ਸੀ ਮਹਾਰਾਜ ਇਹ ਮੁੰਡਾ ਬੜਾ ਤਗੜਾ ਜੋ ਜਿਹੜਾ ਆ ਜਾ ਸਾਹਮਣੇ, ਤਗੜਾ ਘੱਲਿਓ। ਹੁਣ ਦੋਵਾਂ ਦਾ ਪਿੜ ਪੈ ਗਿਆ ਮੈਦਾਨ ਦੇ ਵਿੱਚ, ਆਹਮੋ ਸਾਹਮਣਾ ਮੁਕਾਬਲਾ ਹੋ ਰਿਹਾ। ਬਾਬਾ ਬਿਧੀ ਚੰਦ ਜੀ ਪੈਂਤੜਾ ਬਦਲ ਬਦਲ ਕੇ ਆਹਮੋ ਸਾਹਮਣੇ ਵਾਰ ਕਰਦੇ, ਹਥਿਆਰ ਟੁੱਟ ਗਏ, ਤਲਵਾਰਾਂ ਟੁੱਟ ਗਈਆਂ, ਢਾਲਾਂ ਫੱਟੜ ਹੋ ਗਈਆਂ, ਥੱਲੇ ਸੁੱਟ ਕੇ ਨਾ ਫੇਰ ਵੀ ਹੰਕਾਰ ਦਾ ਮਾਰਾ ਘੋੜੇ ਤੋਂ ਉਤਰ ਕੇ ਥਾਪੀ ਮਾਰ ਕਹਿੰਦਾ, ਬਿਧੀਆ ਆ ਇੱਧਰ, ਹੁਣ ਤੇਰਾ ਤੇ ਮੇਰਾ ਜ਼ੋਰ ਵੇਖਿਆ ਜਾਊ, ਸਵਾਰੀ ਨਹੀਂ ਕਰਨੀ। ਬਾਬਾ ਬਿਧੀ ਚੰਦ ਜੀ ਅੱਗੇ ਉਡੀਕਦੇ, ਉਹ ਆਂਦੇ ਅਸੀਂ ਤਾਂ ਸਮਾਂ ਉਡੀਕਣ ਡਏ ਹਾਂ, ਤੂੰ ਆਖਿਆ ਆ ਇੱਧਰ। ਘੋੜੇ ਤੋਂ ਉਤਰਿਆ ਬਾਬਾ ਬਿਧੀ ਚੰਦ, ਆਪਣੇ ਸ਼ਸਤਰ ਨੂੰ ਮੱਥਾ ਟੇਕ ਕੇ ਇੱਕ ਬੰਨੇ ਰੱਖ ਕੇ ਕਹਿਣ ਲੱਗਾ ਆ ਇੱਧਰ। ਆਹਮੋ ਸਾਹਮਣਾ ਮੁਕਾਬਲਾ ਕੁਸ਼ਤੀ ਦਾ ਹੋ ਰਿਹਾ। ਲੜਦਿਆਂ ਲੜਦਿਆਂ ਇਹੋ ਜਿਹਾ ਕਲਾ ਜੰਗ ਲਾਇਆ ਜਿਵੇਂ ਭਲਵਾਨ ਇੱਕ ਦੂਜੇ ਨੂੰ ਮੋਢੇ ਤੇ ਚੁੱਕ ਕੇ ਥੱਲੇ ਮਾਰਦੇ ਆ। ਬਾਬਾ ਬਿਧੀ ਚੰਦ ਨੇ ਲੜਦਿਆਂ ਲੜਦਿਆਂ ਕੁਸ਼ਤੀ ਮੋਢੇ ਤੇ ਚੁੱਕ ਕੇ ਇਹੋ ਜਿਹਾ ਕਲਾ ਜੰਗ ਲਾਇਆ, ਧਰਤੀ ਤੇ ਮਾਰਿਆ ਚਲਾ ਕੇ, ਸੱਜਾ ਪੱਬ ਖੱਬੇ ਗੋਡੇ ਦੇ ਉੱਤੇ ਰੱਖ ਕੇ ਸੱਜੇ ਗੋਡੇ ਨੂੰ, ਸੱਜੀ ਲੱਤ ਨੂੰ ਖਿੱਚ ਕੇ ਦੋ ਹਿੱਸੇ ਕਰਕੇ ਸਰੀਰ ਨੂੰ, ਬੰਦੇ ਦਾ ਦੋ ਹਿੱਸੇ ਕਰਨਾ ਸਰੀਰ ਬੜਾ ਔਖਾ। ਪਹਿਲਾ ਵਿਰਸਾ ਬਾਬੇ ਬਿਧੀ ਚੰਦ ਦੇ ਹਿੱਸੇ 'ਚ ਆਇਆ। ਇੰਨਾ ਵੀਰ ਸੀ, ਪੱਟ ਦੇ ਉੱਤੇ ਰੱਖ ਕੇ ਪੱਬ ਨੂੰ ਦੂਜੀ ਲੱਤ ਨੂੰ ਖਿੱਚ ਕੇ ਤਾਂ ਜ਼ੋਰ ਨਾਲ ਚਲਾ ਕੇ ਉਹ ਪਰਾਂ ਮਾਰਿਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਬਹਾਦਰਾਂ ਦੀਆਂ ਗੱਲਾਂ। ਬਾਬਾ ਬਿਧੀ ਚੰਦ ਨੂੰ ਛੇਵੇਂ ਪਾਤਸ਼ਾਹ ਆਣ ਕੇ ਲੈ ਕੇ ਆਂਦੇ, ਆ ਜਾਓ ਬਾਬਾ ਜੀ, ਆ ਜਾਓ, ਕਿਰਪਾ ਹੋ ਗਈ ਰੱਬ ਦੀ। ਜਿਹੜਾ ਜ਼ਿਆਦਾ ਹੰਕਾਰੀ ਤੇ ਹਸਨ ਖਾਂ ਵੇਖੇ ਕਹਿਣ ਲੱਗਾ, ਕਮਾਲ ਆ, ਸਿੱਖਾਂ ਦੇ ਤੇ ਪੈਰ ਚੁੰਮਣੇ ਚਾਹੀਦੇ, ਇਹਨਾਂ ਸਰਦਾਰਾਂ ਦੇ ਪੈਰ ਚੁੰਮਣੇ ਚਾਹੀਦੇ। ਉਹ ਸਭ ਤੋਂ ਵੱਡਾ ਇੱਕ ਲਾਹੌਰ ਦੀ ਧਰਤੀ ਦਾ ਜਰਨੈਲ ਜਿਹੜਾ ਉਹ ਮਾਰਿਆ ਗਿਆ। ਹੁਣ ਪਿਓ ਵੀ ਮਾਰਿਆ ਗਿਆ, ਪੁੱਤ ਵੀ ਮਾਰਿਆ ਗਿਆ। ਹੁਣ ਕਮਰ ਬੇਗ ਆਉਣ ਲੱਗਾ। ਪਿਓ ਦੀ ਲਾਸ਼ ਉਹ ਪਈ ਆ, ਪੁੱਤ ਦੀ ਆ ਪਈ ਆ। ਦੋਵਾਂ ਨੂੰ ਵੇਖ ਕੇ ਲਹੂ ਫੇਰ ਉਬਾਲੇ ਖਾਦੇ ਨਿੱਕੇ ਭਰਾ ਨੇ, ਔਰ ਪਿਓ ਦੇ ਵੱਲੇ ਵੇਖਿਆ ਤੇ ਲਾਸ਼ ਪਈ ਆ, ਪੁੱਤ ਭਰਾ ਵੱਲੇ ਵੇਖਿਆ ਤੇ ਲਾਸ਼ ਪਈ ਆ। ਆਖਿਆ ਲੱਲਾ ਬੇਗ ਨੂੰ, ਹੁਣ ਮੈਂ ਮੈਦਾਨ ਦੇ ਵਿੱਚ ਜਾਊਂਗਾ, ਵੇਖੂੰ ਮੈਂ ਆਪਣੀ ਜਵਾਨੀ ਦੇ ਨਾਲ ਵਾਹ ਲਾ ਕੇ ਵੇਖਣਾ ਮੈਦਾਨੇ ਜੰਗ ਦੇ ਵਿੱਚ ਜੰਗ ਲੜ ਕੇ। ਆਓ ਪਿਆਰ ਦੇ ਨਾਲ ਸੁਣਿਓ, ਹੁਣ ਮੈਂ ਥੋੜੀ ਜਿਹੀ ਸਪੀਡ ਫੜਨਾ, ਟਾਈਮ ਬੜਾ ਹੁੰਦਾ ਜਾਂਦਾ, ਮੈਂ ਵੀ ਪਹੁੰਚਣਾ ਕਾਫੀ ਦੂਰ ਆ। ਤੇ ਇਹ ਇਤਿਹਾਸ ਦੀ ਲੜੀ ਜਿਹੜੀ ਰਹਿੰਦੇ ਹੋਏ ਜਰਨੈਲ ਤਿੰਨ ਆ, ਉਹਨਾਂ ਦੀ ਕਹਾਣੀ ਤਿੰਨਾਂ ਕਵਿਤਾ ਦੇ ਵਿੱਚ ਸੁਣਾਵਾਂਗੇ। ਤੇ ਉਸ ਤੋਂ ਬਾਅਦ ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ, ਇਹ ਤਾਂ ਸਿਰ ਦੇ ਕੇ ਲਈ ਦਸਤਾਰ, ਇਹ ਵੀ ਸੁਣਾ ਕੇ ਅੱਜ ਤੁਹਾਨੂੰ ਜਾਣੀ ਆ, ਕਿਉਂਕਿ ਬੜੀ ਦੂਰੋਂ ਬੜੇ ਪਿਆਰ ਨਾਲ ਲਿਖ ਕੇ ਲਿਆਂਦੀ ਆ। ਤੱਕਿਓ ਜਰਾ, ਉਹ ਮੁੰਡਾ ਜਿਹੜਾ ਏ ਕਮਰ ਬੇਗ ਸਾਹਮਣੇ ਘੋੜੇ ਤੇ ਸਵਾਰ ਛੇ ਹਜ਼ਾਰ ਫੌਜ ਨੂੰ ਲੈ ਕੇ ਆ ਗਿਆ ਮੈਦਾਨ ਦੇ ਵਿੱਚ। ਇਧਰੋਂ ਕੌਣ ਚੱਲਿਆ? ਤੁਸੀਂ ਹੁਣ ਮੇਰੇ ਤੇ ਸਵਾਲ ਕਰੋਗੇ, ਇਧਰੋਂ ਜੰਗ ਨੂੰ ਕੌਣ ਘੱਲਣ ਲੱਗਾ? ਹਸਨ ਖਾਨ ਨੇ ਆਖਿਆ, ਮਹਾਰਾਜ ਸੱਚੇ ਪਾਤਸ਼ਾਹ ਹੁਣ ਕਿਹਨੂੰ ਘੱਲਣ ਲੱਗੇ ਜੋ? ਬਾਬਾ ਜੇਠਾ ਜੀ, ਸੱਤਰ ਸਾਲ ਦੀ ਉਮਰ ਆ, ਮੇਰੇ ਨਾਲ ਇੱਕ ਸਾਲ ਵੱਡਾ। ਸਤਿਗੁਰਾਂ ਨੇ ਆਖਿਆ, ਬਾਬਾ ਜੇਠਾ ਜੀ ਕੀ ਸਲਾਹ ਤੁਹਾਡੀ? ਕਹਿਣ ਲੱਗਾ ਜੀ ਮੈਂ ਤਿਆਰ ਹਾਂ, ਉਹ ਜਿਹੜਾ ਮੁੰਡਾ ਆਉਂਦਾ ਅੰਦਾੜੀਆ ਜਾ, ਉਹਦੇ ਨਾਲ ਮੈਂ ਜੰਗ ਲੜੂੰਗਾ। ਠੀਕ ਹੈ। ਆਮੋ ਸਾਹਮਣਾ ਪਿੜ ਪੈ ਗਿਆ, ਉਹ ਵੀ ਫੌਜ ਚੜ੍ਹ ਕੇ ਆ ਗਈ। ਇਧਰੋਂ ਬਾਬਾ ਜੇਠਾ ਜੀ ਸਿੱਧਵਾਂ ਵਾਲੇ, ਸਿੱਧਵਾਂ ਭਿੱਖੀਵਿੰਡ ਦੇ ਲਾਗੇ, ਖਾਲੜੇ ਦੇ ਤੇ ਭਿੱਖੀਵਿੰਡ ਦੇ ਵਿਚਕਾਏ ਪਿੰਡ ਆ। ਜਨਮ ਤੋਂ ਹੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਭੌਰਾ ਬਣਿਆ ਰਿਹਾ। ਅੱਜ ਆਮੋ ਸਾਹਮਣਾ ਮੁਕਾਬਲਾ ਹੇ ਐਂ ਹੋ ਰਿਹਾ।
ਵੇਖ ਤੜਫਦੀ ਲੋਥ ਵੀਰ ਦੀ, ਖਾਨ ਗੁੱਸੇ ਵਿੱਚ ਚੜਿਆ, ਲਹੂ ਅੱਖਾਂ ਵਿੱਚ ਆ ਗਿਆ ਉਹਦੇ, ਬੋਲੇ ਰੋ ਵਿੱਚ ਸੜਿਆ।
ਕਿਉਂ ਹੋ ਗਿਆ ਗੁੱਸੇ ਵਿੱਚ ਪਾਗਲ ਜੇਠਾ ਪਿਆ ਲਲਕਾਰੇ, ਬਾਬੇ ਜੇਠੇ ਸਿੱਧਵਾਂ ਵਾਲੇ ਚੁਣ ਚੁਣ ਜਾਬਰ ਮਾਰੇ।
ਬਿਧੀ ਚੰਦ ਨੂੰ ਆਖੇ ਕਾਸਮ ਮੈਂ ਜਿਉਂਦਾ ਨਹੀਂ ਛੱਡਣਾ, ਪਿਓ ਵੀਰ ਦਾ ਲੈਣ ਲਈ ਬਦਲਾ ਤੇਰਾ ਕੰਡਾ ਕੱਢਣਾ।
ਜੇਠਾ ਆਖੇ ਖਾਨ ਬਚੜਿਆ ਕਾਤੋਂ ਮੌਤ ਵੰਗਾਰੇ, ਬਾਬੇ ਜੇਠੇ ਸਿੱਧਵਾਂ ਵਾਲੇ ਚੁਣ ਚੁਣ ਜਾਬਰ ਮਾਰੇ।
ਓ ਸ਼ੇਰਾਂ ਦੀਆਂ ਧੌਲਾਂ ਨੂੰ ਖਾਨਾ ਨਹੀਂ ਸ਼ੋਕਰੇ ਸਹਿੰਦੇ, ਸ਼ੇਰਾਂ ਦੀਆਂ ਧੌਲਾਂ ਨੂੰ ਖਾਨਾ ਨਹੀਂ ਸ਼ੋਕਰੇ ਸਹਿੰਦੇ।
ਵਾਹ ਜੀ ਵਾਹ।
ਸੱਚ ਅਣਖ ਤੋਂ ਮਿਟਣੇ ਵਾਲੇ ਊਣੇ ਕਦੇ ਨਹੀਂ ਪੈਂਦੇ।
ਅਣਖੀ ਜੋਧੇ ਸੱਚ ਦੇ ਵਾਰਸ ਨਹੀਂ ਕਿਸੇ ਤੋਂ ਹਾਰੇ, ਬਾਬੇ ਜੇਠੇ ਸਿੱਧਵਾਂ ਵਾਲੇ ਚੁਣ ਚੁਣ ਜਾਬਰ ਮਾਰੇ।
ਉਹ ਲੋਕੇ ਜਾਣ ਬਚਾ ਗੱਭਰੂਆ ਤੂੰ ਕੀ ਜਾਣੇ ਲੜਨਾ, ਅਣਜਾਣ ਪੁਣੇ ਵਿੱਚ ਕਾਸਮ ਖਾਨਾ ਕਿਉਂ ਪੇੜਾਂ ਵਿੱਚ ਵੜਨਾ।
ਮਰਦ ਜੋਧਿਆਂ ਰਣ ਵਿੱਚ ਰੋਲੇ ਵੱਡੇ ਜਾਬਰ ਫਾਰੇ, ਬਾਬੇ ਜੇਠੇ ਸਿੱਧਵਾਂ ਵਾਲੇ ਚੁਣ ਚੁਣ ਜਾਬਰ ਮਾਰੇ।
ਜਾ ਕਰ ਮੁੜ ਜਾ ਮਾਂ ਉਡੀਕੇ ਵੇਲਾ ਹੱਥ ਨਹੀਂ ਆਉਣਾ, ਕੋਮਲ ਜਿਸਮ ਕੀਮਤੀ ਕਾਤੋਂ ਭੈੜੇ ਪੰਗਲ ਢਾਉਣਾ।
ਬਦਲੇ ਦੀ ਅਗ ਸੜਕੇ ਐਵੇਂ ਚੜੇ ਮੌਤ ਦੇ ਖਾਰੇ, ਬਾਬੇ ਜੇਠੇ
ਸਿੱਧਵਾਂ ਵਾਲੇ ਚੁਣ ਚੁਣ ਜਾਬਰ ਮਾਰੇ।
ਬਿਧੀ ਚੰਦ ਨਾਲ ਤੂੰ ਕੀ ਲੜਨਾ, ਤੂੰ ਏ ਬਾਲਆਣਾ। ਬਿਧੀ ਚੰਦ ਨਾਲ ਤੂੰ ਕੀ ਲੜਨਾ, ਤੂੰ ਏ ਬਾਲਆਣਾ। ਸ਼ੇਰਾਂ ਦੇ ਨਾਲ ਗਿੱਦੜ ਖਾਨਾ ਔਖਾ ਮੱਥਾ ਲਾਣਾ।
ਜੰਗੀ ਵਾਰ ਮਰਦ ਦੇ ਤੈਥੋਂ ਜਾਣੇ ਨਹੀਂ ਸਹਾਰੇ, ਬਾਬੇ ਜੇਠੇ ਸਿੱਧਵਾਂ ਵਾਲੇ ਚੁਣ ਚੁਣ ਜਾਬਰ ਮਾਰੇ।
ਉਹ ਬੋਲ ਬਾਬੇ ਦੇ ਵੇਨਗੇ ਸੀਨਾ ਖਾਨ ਹੋਇਆ ਲੋ ਲਾਖੇ, ਬੁੱਢਿਆ ਕਾਤੋਂ ਜ਼ਖਮੀ ਉਧੇੜੇ ਖਾਨ ਗੁੱਸੇ ਵਿੱਚ ਆਖੇ।
ਡਟ ਗਏ ਦੋ ਬਹਾਦਰ ਯੋਧੇ ਲਾ ਕੇ ਜੰਗੀ ਨਾਰੇ, ਬਾਬੇ ਜੇਠੇ ਸਿੱਧਵਾਂ ਵਾਲੇ ਚੁਣ ਚੁਣ ਜਾਬਰ ਮਾਰੇ।
ਉਹ ਪਿੜ ਦੇ ਅੰਦਰ ਖਾਨ ਰੁਲ ਗਿਆ ਵਾਰ ਬਾਬੇ ਦੇ ਸਹਿਕੇ, ਪਿੜ ਦੇ ਅੰਦਰ ਖਾਨ ਰੁਲ ਗਿਆ ਵਾਰ ਬਾਬੇ ਦੇ ਸਹਿਕੇ। ਵੀਰ ਦੇ ਮਗਰੇ ਖਾਨ ਤੁਰ ਗਿਆ ਰਾਹ ਜੰਨਤ ਦੇ ਪੈ ਕੇ।
ਜੈ ਜੈਕਾਰ ਸਿੱਖਾਂ ਦੀ ਗੁਰਮੁਖ ਗੂੰਜਣ ਪਏ ਜਕਾਰੇ, ਬਾਬੇ ਜੇਠੇ
ਬਾਬੇ ਜੇਠੇ ਸਿੱਧਵਾਂ ਵਾਲੇ ਚੁਣ ਚੁਣ ਯਾਬਰ ਮਾਰੇ।
ਚੁਣ ਚੁਣ ਜਾਬਰ।
ਭਾਈ ਦਰਸ਼ਨ ਸਿੰਘ ਜੀ ਦਲੇਰ ਜਿਹੜੇ ਸਾਡੇ ਕੋਲ ਸਟੇਜ ਤੇ ਬੈਠੇ, ਬਹੁਤ ਬਹੁਤ ਮਾਇਆ ਉਹਨਾਂ ਕੋਲੋਂ ਆਈ ਹੈ। ਗੁਰੂ ਸਾਹਿਬ ਨੇ ਮਾਇਆ ਘਲਾਈ, ਸੱਚੇ ਪਾਤਸ਼ਾਹ ਨੇ, ਉਹਨਾਂ ਨੇ ਗੁਰੂ ਸਾਹਿਬ ਵੱਲੋਂ ਵੀ ਅਸੀਸ ਆਈ ਹੈ। ਨੈਬ ਸਿੰਘ ਜੀ ਉਹਨਾਂ ਵੱਲੋਂ ਬਹੁਤ ਸਾਰਾ ਪਿਆਰ। ਭਾਈ ਸਾਹਿਬ ਮਾਇਆ ਗਿਣ ਰਹੇ ਆ, ਤੁਹਾਡੀ ਆਈ ਮਾਇਆ ਗੁਰੂ ਸਾਹਿਬ ਦੇ ਚਰਨਾਂ 'ਚ ਉਹਨਾਂ ਵੱਲੋਂ ਵੀ ਕੱਲ੍ਹ ਵੀ ਅੱਜ ਵੀ ਬੇਅੰਤ ਮਾਣ ਹੈ। ਮੈਂ ਜਰਨੈਲ ਸਾਹਿਬ ਉਹਨਾਂ ਨਾਲ ਗੱਲ ਕਰਦਾ ਹਾਂ ਕਿ ਜੇ ਸਾਰਾ ਇਤਿਹਾਸ ਬੰਨੇ ਲਾਇਆ ਤੇ ਪੌਣਾ ਕੁ ਘੰਟਾ ਹੋਰ ਲੱਗ ਜਾਣਾ। ਆਂਦਾ ਨਾ ਇਤਨਾ ਕਰੀਏ, ਧੱਕਾ ਧੱਕਾ ਆਊਗਾ। ਮੈਂ ਸੰਗਤ ਬੜੀ ਪਿਆਰ ਨਾਲ ਬੈਠੀ ਹੈ, ਵਿਚਾਰਾਂ ਬੜੀ ਪਿਆਰ ਨਾਲ ਹੋ ਰਹੀਆਂ, ਪਰ ਗੱਲ ਕਿਵੇਂ ਕਰੀਏ? ਆਓ ਜਦੋਂ ਗੱਲ ਇਹ ਹੋਈ, ਮੈਂ ਇਹਨਾਂ ਇੱਥੋਂ ਛੱਡ ਕੇ ਇੱਕੋ ਹੀ ਕਵਿਤਾ ਲਾਉਂਗਾ, ਕੱਪੜਾ ਨਾ ਜਾਣੀਏ ਨੂੰ ਚਾਰ ਗਜ ਦਾ, ਇਹ ਤਾਂ ਸਿਰ ਦੇ ਕੇ ਲਈ ਦਸਤਾਰ। ਆਪਾਂ ਛੱਡ ਚੱਲਦੇ ਹਾਂ, ਆਉਂਦੇ ਮੇਲੇ ਤੇ ਥੋੜ੍ਹੀ ਜਿਹੀ ਕੋਸ਼ਿਸ਼ ਹੋਰ ਕਰਾਂਗੇ। ਆਪਾਂ ਨਾ ਥੋੜ੍ਹਾ ਟਾਈਮ ਕੱਢ ਲਿਆ ਕਰੀਏ ਪਹਿਲੋਂ ਅੱਗੋਂ ਪਿੱਛੋਂ, ਫਿਰ ਗੱਲ ਬਣ ਜਾਂਦੀ ਆ। ਸੁਣਿਓ, ਇੱਕ ਬੰਨੇ ਬਾਈ ਸਾਲ ਦਾ ਮੁੰਡਾ ਕਮਰ ਬੇਗ, ਦੂਜੇ ਬੰਨੇ ਸੱਤਰ ਸਾਲ ਦਾ ਬਾਬਾ ਬਾਬਾ ਜੇਠਾ, ਆਮੋ ਸਾਹਮਣੇ ਜਦੋਂ ਹੋਏ ਤੇ ਫੇਰ ਵੀ ਕਮਰ ਬੇਗ ਨੇ ਆਵਾਜ਼ ਮਾਰੀ, ਉਦਾਸੀ ਸਾਹਿਬ ਆ ਗਏ। ਕਮਰ ਬੇਗ ਨੇ ਆਵਾਜ਼ ਮਾਰੀ, ਉਹ ਬਿਧੀਆ ਹੁਣ ਕਿੱਧਰ ਚੱਲਿਆ? ਅਜੇ ਹੰਕਾਰ, ਅਜੇ ਵੀ ਮੋਢਿਆਂ ਤੇ ਹੰਕਾਰ ਫਿਰਦਾ। ਉਹ ਬਿਧੀਆ ਕਿੱਧਰ ਚੱਲਿਆ? ਬਾਬੇ ਜੇਠੇ ਨੇ ਖੱਬੇ ਹੱਥ ਦੇ ਨਾਲ ਰੋਕ ਕੇ ਆਖਿਆ, ਪੁੱਤਰਾ ਇੱਧਰ ਆਪ ਚੁੰਗੜਿਆ ਕੀ ਕਰਦਾ ਫਿਰਦਾ, ਉਹਨੂੰ ਕਿਉਂ ਆਵਾਜ਼ਾਂ ਮਾਰਦਾ? ਇੱਕ ਧੌਲ ਦੀ ਮਾਰਨੀ ਉਹਦੀ, ਤੂੰ ਮੇਰੇ ਨਾਲ ਮੈਦਾਨੇ ਜੰਗ ਦੇ ਵਿੱਚ ਆ। ਦੋਵਾਂ ਦਾ ਪਿੜ ਪੈ ਗਿਆ, ਮੈਦਾਨ ਦੇ ਵਿੱਚ ਜੰਗ ਹੋਇਆ ਇਹਨਾਂ ਦੋਵਾਂ ਦਾ। ਬਾਬਾ ਜੀ ਵੀ ਸ਼ਹੀਦ ਹੋ ਗਏ, ਇਹ ਵੀ ਸ਼ਹੀਦ ਹੋ ਗਏ। ਅਗਲੀ ਜੰਗ ਜਿਹੜੀ ਅਗਲੇ ਪੰਜਵੇਂ ਚੌਥੇ ਜਰਨੈਲ ਨਾਲ ਹੀ, ਹੁਣ ਲਲਾ ਬੇਗ ਆਪ ਜੰਗ ਦੇ ਵਿੱਚ ਆ ਰਿਹਾ। ਮੈਂ ਦੋ ਦੋ ਗੱਲਾਂ ਕਰਕੇ ਹੀ ਸਾਰਾ ਇਤਿਹਾਸ ਸੁਣਾ ਚੱਲਿਆ। ਲਲਾ ਬੇਗ ਵੀ ਆ ਗਿਆ। ਲਲਾ ਬੇਗ ਤੋਂ ਬਾਅਦ ਉਹਦੇ ਨਾਲ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦੀ ਤਿਆਰੀ ਹੋਈ। ਆਮੋ ਸਾਹਮਣਾ ਮੁਕਾਬਲਾ ਕਰਦਿਆਂ ਐਸੀ ਤਲਵਾਰ ਵੱਜੀ, ਇੱਥੋਂ ਕੰਨ ਦੇ ਲਾਗੋਂ ਤਲਵਾਰ ਵੱਜਦਿਆਂ ਵੱਜਦਿਆਂ ਐਸ ਬੰਨੇ ਦੀ ਨਿਕਲ ਗਈ, ਦੋ ਹਿੱਸੇ ਸਰੀਰ ਦੇ ਦੋ ਟੋਟੇ ਕਰਕੇ ਪਰਾਂ ਸੁੱਟ ਦਿੱਤਾ। ਹੁਣ ਕਾਬਲ ਬੇਗ ਰਹਿ ਗਿਆ, ਪੰਜਵਾਂ ਜਰਨੈਲ, ਉਹਦੇ ਨਾਲ ਕੀ ਬਣਨਾ ਸੀ? ਆ ਗਿਆ ਮੈਦਾਨ ਦੇ ਵਿੱਚ, ਨਹੀਂ ਜਿੱਥੇ ਉਹਨਾਂ ਸ਼ਹੀਦੀਆਂ ਪਾਈਆਂ ਮੈਂ ਵੀ ਮਰ ਕੇ ਹੀ ਜਾਣਾ, ਮੈਂ ਜਾ ਕੇ ਲਾਹੌਰ ਕੀ ਵਿਖਾਊਂ ਬਾਦਸ਼ਾਹ ਨੂੰ। ਸਤਿਗੁਰ ਆਖਿਆ ਜਾ ਮੁੜ ਜਾ, ਉਹ ਤੇਰੀ ਮਾਂ ਉਡੀਕਦੀ ਹੋਣੀ, ਅਜੇ ਤੈਨੂੰ ਦਾੜ੍ਹੀ ਨਹੀਂ ਆਈ, ਨਿੱਕਿਆ ਜਾ ਮੁੜ ਜਾ, ਪਠਾਣਾ ਦਾ ਮੁੰਡਿਆ ਨਾ ਜਿੱਦ ਕਰ। ਆਂਦਾ ਨਹੀਂ, ਮੈਂ ਤੁਹਾਡੇ ਨਾਲ ਮੈਦਾਨ ਦੇ ਵਿੱਚ ਜੰਗ ਲੜ ਕੇ ਖੋਲਿਆ, ਮੇਰੇ ਹੱਥ ਚੱਲਾ ਜਿੱਤ ਦਿੱਤੀ ਹੋਵੇ। ਸਤਿਗੁਰ ਕਹਿਣ ਲੱਗੇ ਆ ਜਾ। ਫਿਰ ਆਮੋ ਸਾਹਮਣਾ ਪੈਂਤੜਾ ਬਦਲ ਕੇ ਮੁਕਾਬਲਾ ਕੀਤਾ, ਉਹ ਵੀ ਮੌਤ ਦੇ ਘਾਟ ਉਤਾਰ ਦਿੱਤਾ। ਪੰਜੇ ਹੀ ਜਰਨੈਲ ਜਿਹੜੇ ਚੜ੍ਹ ਕੇ ਆਏ ਸੀ ਲਾਹੌਰ ਤੋਂ, ਐਸ ਜੰਗ ਦੇ ਵਿੱਚ ਆਪਾਂ ਬਿਲਕੁਲੋਂ ਰਿਜ਼ਲਟ ਦੇ ਲਾਗੇ ਚਲ ਗਏ ਹਾਂ। ਪੰਜਾਂ ਨੂੰ ਛੇਵੇਂ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਾਬੇ ਬਿਧੀ ਚੰਦ ਵਰਗਿਆਂ, ਭਾਈ ਜੇਠੇ ਵਰਗਿਆਂ, ਬਾਬੇ ਜੇਠੇ ਵਰਗਿਆਂ ਔਰ ਰਾਏ ਜੋਧ ਵਰਗਿਆਂ ਨੇ ਸਾਰਿਆਂ ਨੇ ਕਿਵੇਂ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਪਰ ਉਤਾਰਿਆ ਕਿਵੇਂ? ਸਾਨੂੰ ਸਿੱਖੀ ਮਿਲੀ ਆ, ਸਾਨੂੰ ਇਹ ਸਿੱਖੀ ਜਿਹੜੀ ਆ, ਇਹ ਸਿੱਖੀ ਦਾ ਹੀ ਮਾਣ ਆ। ਅੱਜ ਵੀ ਆਪਾਂ ਦੋ ਕੁ ਪਰਸੈਂਟ ਆ, ਅੱਜ ਵੀ ਬੜਾ ਤਕੜਾ ਮਾਣ ਆ। ਜਿੱਥੇ ਤੁਸੀਂ ਖਲੋ ਜਾਂਦੇ ਹੋ ਜਾ ਕੇ ਬਾਡੀ ਲੈਣ ਦੇ ਵਿੱਚ ਤੁਹਾਨੂੰ ਕੋਈ ਪਰਵਾਹ ਨਹੀਂ। ਆਓ ਇੱਕ ਨਵੀਂ ਕਵਿਤਾ ਲਿਖੀ ਆ, ਬੜੀ ਪਿਆਰ ਵਾਲੀ ਆ, ਕਿਉਂਕਿ ਮੈਂ ਇੱਥੇ ਇਤਿਹਾਸ ਦੀ ਸਮਾਪਤੀ ਕਰਕੇ ਆਪ ਹੀ ਕਵਿਤਾ ਛੱਡ ਕੇ ਤੁਹਾਡੇ ਨਾਲ ਸਾਂਝ ਪਾਈ ਆ ਵੀ ਆਹ ਕਵਿਤਾ ਜ਼ਰੂਰੀ ਆਪਾਂ ਸੁਣਨੀ ਤੇ ਸੁਣਾਉਣੀ ਆ। ਸੁਣਿਓ ਪਿਆਰ ਦੇ ਨਾਲ, ਆਪਣੇ ਸਿਰ ਦੇ ਉੱਤੇ ਦਸਤਾਰਾਂ ਬੱਝੀਆਂ, ਇਹਨਾਂ ਨੂੰ ਕੱਪੜਾ ਨਾ ਜਾਣਿਓ ਇਹ ਚਾਰ ਗਜ ਦਾ, ਇਹ ਤੇ ਸਿਰ ਦੇ ਕੇ ਭਾਈ ਤਾਰੂ ਸਿੰਘ ਵਰਗੇ, ਬਾਬੇ ਦੀਪ ਸਿੰਘ ਵਰਗਿਆਂ ਨੇ, ਭਾਈ ਮਨੀ ਸਿੰਘ ਵਰਗਿਆਂ ਨੇ ਇਹ ਦਸਤਾਰਾਂ ਲਈਆਂ। ਐਸ ਕਵਿਤਾ ਕਵਿਤਾ ਆਪਣਾ ਪ੍ਰਚਾਰ ਆਪ ਕਰੇਗੀ, ਇਸ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ। ਸੁਣਿਓ ਪਿਆਰ ਦੇ ਨਾਲ, ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ, ਇਹ ਤਾਂ ਸਿਰ ਦੇ ਕੇ ਲਈ ਦਸਤਾਰ।
ਦਸੀਆਂ ਜੋ ਰਹਿਤਾਂ ਦਸ਼ਮੇਸ਼ ਪਾਤਸ਼ਾਹ ਨੇ ਸਿੱਖਾ, ਕਾਤੋਂ ਬੈਠਾ ਮਨ ਚੋਂ ਵਸਾਰਾ।
ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ, ਇਹ ਤਾਂ ਸਿਰ ਦੇ ਕੇ ਲਈਐ ਦਸਤਾਰ।
ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ ਸਿਰ ਦੇ ਕੇ ਲਈਐ ਦਸਤਾਰ।
ਹੋ ਇਹਦੇ ਪਿੱਛੇ ਹੋਈਆਂ ਨੇ ਹਜ਼ਾਰਾਂ ਕੁਰਬਾਨੀਆਂ ਨੇ, ਕਿਹੜੀ ਕਿਹੜੀ ਖੋਲ ਕੇ ਸੁਣਾਵਾਂ। ਜੋਗੀ ਅਤੇ ਸੀਤਲ ਜੀ ਸਿਆਣੇ ਵਿਦਵਾਨਾਂ ਕੋਲੋਂ ਸੁਣ ਕੇ ਤੇ ਵੇਖ ਲੋ ਕਥਾਵਾਂ ਸੰਗਤ ਜੀ, ਸੁਣ ਕੇ ਤੇ ਵੇਖ ਲੋ ਕਥਾਵਾਂ।
ਇਸ ਦਸਤਾਰ ਤਾਈਂ ਸੁੰਦਰ ਬਣਾਉਣ ਦੇ ਲਈ ਚੱਲੇ ਦੁੱਖ ਪੰਜਵੇਂ ਦਤਾਰ। ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ ਸਿਰ ਦੇ ਕੇ ਲਈਐ ਦਸਤਾਰ। ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ ਸਿਰ ਦੇ ਕੇ ਲਈਐ ਦਸਤਾਰ।
ਹੋ ਇਸ ਦਸਤਾਰ ਵਾਲੇ ਕੱਲੇ ਕੱਲੇ ਪੇਚ ਵਿੱਚ ਛੁਪਿਆ ਵਡੇਰਿਆਂ ਦਾ ਰਾਜਾ। ਆਪਾਂ ਮਾਰ ਜਾਮ ਜੋ ਸ਼ਹਾਦਤਾਂ ਦਾ ਪੀ ਗਏ ਹਾਸਾ, ਮੰਨੇ ਨਹੀਂ ਗੇ ਰਹਿਣ ਲਈ ਮਥਾਜ ਸੰਗਤ ਜੀ, ਮੰਨੇ ਨਹੀਂ ਗੇ ਰਹਿਣ ਲਈ ਮਥਾਜ।
ਉਹਨਾਂ ਇਸ ਪੱਗ ਤਾਈਂ ਦਾਗ ਨਹੀਂ ਲੱਗਣ ਦਿੱਤਾ, ਸਿੱਖੀ ਨਾਲ ਜਿਨ੍ਹਾਂ ਦਾ ਪਿਆਰ। ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ ਸਿਰ ਦੇ ਕੇ ਲਈਐ ਦਸਤਾਰ। ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ ਸਿਰ ਦੇ ਕੇ ਲਈਐ ਦਸਤਾਰ।
ਹੋ ਮਣੀ ਸਿੰਘ ਹੱਸ ਕੇ ਜਲਾਦਾਂ ਤਾਈਂ ਕਹਿ ਰਿਹਾ ਸੀ, ਮਾਲਕ ਦਾ ਹੁਕਮ ਵਜਾਈ, ਬੰਦ ਬੰਦ ਕਰਕੇ ਤੂੰ ਕੱਟ ਦੇ ਸਰੀਰ ਭੈੜਾ, ਕਿਸੇ ਗੱਲੋਂ ਢਿੱਲ ਨਾ ਵਿਖਾਈ ਓਏ ਜ਼ਾਲਮਾ, ਕਿਸੇ ਗੱਲੋਂ ਢਿੱਲ ਨਾ ਵਿਖਾਈ।
ਆਂਦਰਾਂ ਦੇ ਚਾਰ ਟੋਟੇ ਸ਼੍ਰੀ ਦਸ਼ਮੇਸ਼ ਪਿਤਾ ਦਿੱਤੇ ਦਸਤਾਰ ਉੱਤੋਂ ਵਾਰ। ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ ਸਿਰ ਦੇ ਕੇ ਲਈਐ ਦਸਤਾਰ।
ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ ਸਿਰ ਦੇ ਕੇ ਲਈਏ ਦਸਤਾਰ।
ਓ ਕੇਸਾਂ ਤੇ ਸਵਾਸਾਂ ਸੰਗ ਨਿਭ ਜਾਵੇ ਸਿੱਖੀ ਦਾਤਾ, ਤਾਰੂ ਸਿੰਘ ਮੁਖੋਂ ਫਰਮਾਇਆ, ਬਿਨੇ ਪਰਵਾਨ ਹੋਈ ਕੈਂਚੀ ਨੇ ਨਾ ਕੇਸ ਕੱਟੇ, ਖੋਪਰ ਸੀ ਸੂਰਮੇ ਲਹਾਇਆ ਸੰਗਤ ਜੀ, ਖੋਪਰ ਸੀ ਸੂਰਮੇ ਲਹਾਇਆ।
ਕੱਲ ਦੀਆਂ ਗੱਲਾਂ ਅਜੇ ਪਿਤਾ ਦਸ਼ਮੇਸ਼ ਦੀਆਂ ਦਿੱਤੀਆਂ ਜੋ ਮਨ ਚੋਂ ਵਿਸਾਰ। ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ ਸਿਰ ਦੇ ਕੇ ਲਈਐ ਦਸਤਾਰ। ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ ਸਿਰ ਦੇ ਕੇ ਲਈਐ ਦਸਤਾਰ।
ਓ
Does your agricultural production make sense? Our dedicated team of specialists constantly works on innovating new sensor solutions using cutting-edge technology. They collaborate with some of the industry's most forward-thinking companies to innovate sensor solutions that meet the demand for data on traceability, emission, animal welfare, benchmarking, and optimization. At Dole Sensors, we make sense in your production.
Happy Singh ਭੁੱਲ ਨਾ ਭੁਲੇਖਿਆਂ ਚ ਫਸ ਜਾਵੀਂ, ਚਿੱਕੜ ਸਮਾਜ ਸੰਸਾਰ। ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ।
ਕੱਪੜਾ ਨਾ ਜਾਣੀ ਇਹਨੂੰ ਚਾਰ ਗਜ ਦਾ ਏ ਤਾਂ।